ਹਾਂਜੀ ਕਿਸਾਨ ਵੀਰੋ, ਕਿਸ ਤਰੀਕੇ ਦੇ ਨਾਲ ਆਪਾਂ ਝੋਨੇ ਤੇ ਹੋਣ ਵਾਲੀਆਂ ਉੱਲੀ ਦੀਆਂ ਬਿਮਾਰੀਆਂ ਨੂੰ ਆਪਾਂ ਇੱਕ ਹੀ ਉੱਲੀਨਾਸ਼ਕ ਸਪਰੇਅ ਦੇ ਨਾਲ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕਿਸ ਵੈਰਾਈਟੀ ਤੇ ਆਪਾਂ ਨੂੰ ਕਿਸ ਉੱਲੀਨਾਸ਼ਕ ਦੀ ਸਪਰੇਅ ਆਪਾਂ ਨੂੰ ਕਰਨੀ ਚਾਹੀਦੀ ਹੈ ਤੇ ਕਿਹੜਾ ਟੈਕਨੀਕਲ ਕਿਸ ਉੱਲੀ ਦੀ ਬਿਮਾਰੀ ਨੂੰ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰਦਾ, ਅੱਜ ਦੀ ਵੀਡੀਓ ਦੇ ਵਿੱਚ ਇਸ ਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ, ਕਿਹੜਾ ਟੈਕਨੀਕਲ ਕਿਸ ਉੱਲੀ ਦੀ ਬਿਮਾਰੀ ਨੂੰ ਕੰਟਰੋਲ ਕਰਦਾ। ਸਭ ਤੋਂ ਪਹਿਲਾਂ ਆਉਂਦਾ ਜੀ ਇਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਜਿਹੜਾ ਕਿ ਆਪਣਾ ਇੱਕ ਕਸਟੋਡੀਆ ਵਾਲਾ ਟੈਕਨੀਕਲ ਹੈ। ਇਹ ਹੋਰ ਵੀ ਬਹੁਤ ਕੰਪਨੀਆਂ ਦੇ ਆਉਂਦੇ ਨੇ, ਤੁਸੀਂ ਹੋਰ ਵੀ ਕਿਸੇ ਕੰਪਨੀ ਦਾ ਲੈ ਸਕਦੇ ਹੋ। ਆਪਾਂ ਅੱਗੇ ਗੱਲ ਕਰਦੇ ਹਾਂ ਕਿ ਆਪਾਂ ਨੂੰ ਕਿਸ ਵੈਰਾਈਟੀ ਤੇ ਕਿਸਮ ਤੇ ਆਪਾਂ ਨੂੰ ਬਾਈ ਨੇਮ ਕਰਨਾ ਚਾਹੀਦਾ ਜਾਂ ਆਪਾਂ ਹੋਰ ਕੰਪਨੀ ਦੇ ਵਿੱਚ ਵੀ ਕਰ ਸਕਦੇ ਹਾਂ। ਤੇ ਇਹਦੇ ਆਪਣਾ ਇੱਕ ਸਿਸਟੈਮਿਕ ਤੇ ਟਰਾਂਸਲੈਮੀਨਰ ਆਪਣਾ ਟੈਕਨੀਕਲ ਨੇ, ਸ਼ੀਤ ਬਲਾਈਟ ਤੇ ਬਲਾਸਟ ਤੇ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰਦਾ। ਇਸ ਤੋਂ ਅਗਲਾ ਆਉਂਦਾ ਜੀ ਆਪਣਾ ਇਜੋਕਸੀਸਟ੍ਰੋਬਿਨ ਅਠਾਰਾਂ ਪੁਆਇੰਟ ਦੋ ਪਰਸੈਂਟ ਪਲੱਸ ਡਾਈਫੈਨੋਕੋਨਾਜ਼ੋਲ ਇੱਕ ਗਿਆਰਾਂ ਪੁਆਇੰਟ ਚਾਰ ਪਰਸੈਂਟ, ਜਿਹੜਾ ਕਿ ਆਪਣਾ ਐਮਿਸਟਾ ਟੌਪ ਵਾਲਾ ਟੈਕਨੀਕਲ। ਇਹ ਵੀ ਆਪਣੇ ਕਿਸੇ ਹੋਰ ਕੰਪਨੀਆਂ ਦੇ ਵਿੱਚ ਆਪਾਂ ਨੂੰ ਮਿਲ ਸਕਦੇ ਨੇ। ਇਹ ਆਪਣਾ ਸਿਸਟੈਮਿਕ ਤਰੀਕੇ ਨਾਲ ਕੰਮ ਕਰਦਾ, ਸ਼ੀਤ ਬਲਾਈਟ ਤੇ ਤੇ ਬਲਾਸਟ ਤੇ ਇਹਦਾ ਕੰਮ ਕਰਨ ਦਾ ਤਰੀਕਾ ਹੈ, ਯਾਨੀ ਕਿ ਦੋਨਾਂ ਜਿਹੜੇ ਉੱਲੀਆਂ ਦੀ ਬਿਮਾਰੀਆਂ ਨੂੰ ਕੰਟਰੋਲ ਕਰਦਾ। ਇਸ ਤੋਂ ਅਗਲਾ ਹੈਗਾ ਜੀ ਹੈਗਜ਼ਾ ਕੋਨਾਜ਼ੋਲ, ਜਿਹੜਾ ਕਿ ਆਪਣਾ ਇੱਕ ਪੁਰਾਣਾ ਟੈਕਨੀਕਲ ਹੈ, ਬਹੁਤ ਵਧੀਆ ਟੈਕਨੀਕਲ, ਇੱਕ ਸਸਤਾ ਵੀ ਟੈਕਨੀਕਲ ਹੈ। ਇਹ ਆਪਣਾ ਸ਼ੀਤ ਬਲਾਈਟ ਤੇ ਸ਼ੀਤ ਰੋਟ ਤੇ ਬਿਮਾਰੀਆਂ ਨੂੰ ਕੰਟਰੋਲ ਕਰਦਾ, ਜਿਹੜਾ ਕਿ ਸ਼ੀਤ ਰੋਟ ਪਿਛਲੇ ਸਾਲ ਇੱਕ ਸੌ ਦਸ ਦੇ ਵਿੱਚ ਵੀ ਹੈਗੀ ਸੀ, ਇੱਕ ਸੌ ਇਕੱਤੀ ਦੇ ਵਿੱਚ ਵੀ ਹੈਗੀ ਸੀ, ਫੂਸੇ ਚੁਤਾਲੀ ਦੇ ਵਿੱਚ ਵੀ ਇਹ ਬਿਮਾਰੀ ਹੈਗੀ ਸੀ, ਜਿਹਦੇ ਵਿੱਚ ਆਪਣੀਆਂ ਜਿਹੜੀਆਂ ਮੁੰਜਰ ਤੋਂ ਥੱਲੋਂ ਜਿਹੜੀਆਂ ਆਪਣੀਆਂ ਪਾਈਪਾਂ ਜਿਹੜੀਆਂ ਕਾਲੀਆਂ ਜਾਂ ਦਾਗ ਪੈਣੇ ਸ਼ੁਰੂ ਹੋ ਜਾਂਦੇ ਸੀ। ਇਹਦੇ ਨਾਲ ਵੀ ਕਿਸਾਨ ਵੀਰ ਆਪਣੀ ਜਿਹੜੀ ਝਾੜ ਤੇ ਫਰਕ ਪੈਂਦਾ ਹੈ। ਤੇ ਇਸ ਤੋਂ ਅਗਲਾ ਹੈਗਾ ਜੀ ਆਪਣਾ ਅਵਾਂਸਰ ਗਲੋ, ਜਿਹਦੇ ਵਿੱਚ ਐਜੋਕਸੀਸਟ੍ਰੋਬਿਨ ਅੱਠ ਪੁਆਇੰਟ ਤਿੰਨ ਪਰਸੈਂਟ ਤੇ ਮੈਨਕੋਜੇਬ ਛਿਆਹਠ ਪੁਆਇੰਟ ਸੱਤ ਪਰਸੈਂਟ। ਇਹ ਆਪਣਾ ਜ਼ਿੰਕ ਤੇ ਮੈਗਨੀਜ਼ ਬੇਸਡ ਹੁੰਦਾ। ਇਸ ਦੇ ਕਰਨ ਦੇ ਨਾਲ ਜਿਹੜਾ ਝੋਨਾ ਵਾ ਆਪਣਾ ਪੱਕਣ ਤੱਕ ਹਰੇਪਣ ਦੇ ਵਿੱਚ ਰਹਿੰਦਾ, ਜ਼ਿੰਕ ਤੇ ਮੈਗਨੀਜ਼ ਹੋਣ ਦੇ ਕਾਰਨ। ਤੇ ਇਹ ਵੀ ਕਿਸਾਨ ਵੀਰ ਇੱਕ ਆਪਣਾ ਕੰਟੈਕਟ ਤੇ ਸਿਸਟੈਮਿਕ ਇੱਕ ਉੱਲੀ ਨਾਸ਼ਕ ਏ, ਸ਼ੀਤ ਬਲਾਈਟ ਬਲਾਸਟ ਤੇ ਬੜੇ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ। ਇਹ ਆਪਣਾ ਯੂਪੀਐਲ ਕੰਪਨੀ ਦਾ ਸ਼ਾਇਦ ਆਉਂਦਾ ਹੋਵੇ। ਤੇ ਇਸ ਤੋਂ ਅਗਲਾ ਆਉਂਦਾ ਜੀ ਆਪਣਾ ਥਾਈਫਲੂਜਾਮਾਈਡ, ਸ਼ੀਤ ਬਲਾਈਟ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦਾ, ਜਿਹੜਾ ਕਿ ਆਪਣਾ ਇਗਲੇਅਰ ਜਾਂ ਪਲਸਰ ਦੇ ਨਾਮ ਤੇ ਆਉਂਦਾ। ਇਸ ਜਿਹੜੇ ਟੈਕਨੀਕਲ ਨੂੰ ਹੋਰ ਵੀ ਕਈ ਕੰਪਨੀਆਂ, ਆਪਣੇ ਕਈ ਕੰਪਨੀਆਂ ਦੇ ਵਿੱਚ ਇਹ ਟੈਕਨੀਕਲ ਆਉਂਦੇ ਨੇ। ਇਸ ਦਾ ਵੀ ਬਹੁਤ ਵਧੀਆ ਕੰਮ ਸ਼ੀਤ ਬਲਾਈਟ ਤੇ ਕਿਸਾਨ ਵੀਰੋ ਆਪਣਾ ਬੜਾ ਵਧੀਆ ਤਰੀਕੇ ਨਾਲ ਉੱਲੀ ਨੂੰ ਕੰਟਰੋਲ ਕਰਦਾ। ਇਸ ਤੋਂ ਅਗਲਾ ਹੈਗਾ ਜੀ ਆਪਣਾ ਅਵਤਾਰ ਵਾਲੇ ਟੈਕਨੀਕਲ, ਹੈਗਜ਼ਾਕੋਨਾਜ਼ੋਲ ਚਾਰ ਪਰਸੈਂਟ ਜਿਹਦੇ ਵਿੱਚ ਤੇ ਜਿਨੇਬ ਅਠਾਹਠ ਪਰਸੈਂਟ ਹੁੰਦਾ। ਇਹ ਆਪਣਾ ਸ਼ੀਤ ਬਲਾਈਟ ਤੇ ਬਲਾਸਟ ਤੇ ਬਰਾਊਨ ਸਪੋਰਟ ਤੇ ਕਿਸਾਨ ਵੀਰੋ ਇਸ ਉੱਲੀਆਂ ਨੂੰ ਕੰਟਰੋਲ ਕਰਦਾ। ਇਹ ਆਪਣਾ ਇੱਕ ਕੰਟੈਕਟ ਬੇਸਡ ਤੇ ਸਿਸਟੈਮਿਕ। ਕੰਟੈਕਟ ਬੇਸਡ ਹੁੰਦਾ ਹੈ ਕਿ ਜਦੋਂ ਆਪਣੇ ਖੇਤ ਦੇ ਵਿੱਚ ਬਿਮਾਰੀ ਆ ਚੁੱਕੀ ਹੈ, ਉਦੋਂ ਆਪਾਂ ਕਰ ਸਕਦੇ ਹਾਂ। ਸਿਸਟੈਮਿਕ ਹੁੰਦਾ ਕਿ ਜਦੋਂ ਆਪਾਂ ਕਰਦੇ ਨੇ, ਬਿਮਾਰੀ ਆਉਣ ਤੋਂ ਪਹਿਲਾਂ ਕਰਦੇ ਹਾਂ, ਤਾਂ ਆਪਣੇ ਖੇਤ ਵਿੱਚ ਫਿਰ ਉੱਲੀ ਦੀ ਬਿਮਾਰੀ ਜਲਦੀ ਨਹੀਂ ਆਉਂਦੀ, ਐਂਟਰ ਨਹੀਂ ਹੁੰਦੀ। ਇਹ ਆਪਣੇ ਟੈਕਨੀਕਲ ਨੇ ਕਿਸਾਨ ਵੀਰੋ। ਇਹ ਟੈਕਨੀਕਲ ਕਿਉਂਕਿ ਹਰ ਇੱਕ ਕਿਸਾਨ ਵੀਰ ਨੂੰ ਜਾਣਨਾ ਜ਼ਰੂਰੀ ਕਿ ਕਿਹੜਾ ਟੈਕਨੀਕਲ ਕਿਸ ਬਿਮਾਰੀ ਦੇ ਲਈ ਵਰਤਿਆ ਜਾਂਦਾ।
ਤੇ ਹੁਣ ਕਿਸਾਨ ਵੀਰ, ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਪਣੀ ਝੋਨੇ ਦੀ ਫਸਲ ਤੇ ਜਾਂ ਬਾਸਮਤੀ ਦੀ ਫਸਲ ਤੇ ਇੱਕ ਉੱਲੀਨਾਸ਼ਕ ਦੇ ਨਾਲ ਜਿੰਨੀਆਂ ਆਉਣ ਵਾਲੀਆਂ ਬਿਮਾਰੀਆਂ, ਉੱਲੀ ਦੀਆਂ ਬਿਮਾਰੀਆਂ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਹੁਣ ਕਿਸਾਨ ਵੀਰ, ਆਪਾਂ ਇੱਕ ਤੁਸੀਂ ਦੇਖੋ ਕਿ ਇੱਕ ਆਪਣੀ ਚੌਦਾਂ ਸੌ ਇੱਕ ਵੈਰਾਈਟੀ ਹੈ, ਪੀ ਆਰ ਇੱਕ ਸੌ ਛੱਬੀ ਵੈਰਾਈਟੀ ਹੈ, ਸੁਪਰੀਮ ਇੱਕ ਸੌ ਦਸ ਜਾਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ, ਇਸ ਤੋਂ ਇਲਾਵਾ ਆਪਣੀ ਫੂਸਾ ਚੁਤਾਲੀ ਵੈਰਾਈਟੀ ਹੈ। ਚਾਰਾਂ ਵੈਰਾਈਟੀਆਂ ਦੇ ਵਿੱਚ ਤਕਰੀਬਨ ਇਹ ਸ਼ੀਥ ਬਲਾਈਟ ਦੀ ਬਿਮਾਰੀ ਆ ਸਕਦੀ ਹੈ। ਉਸ ਤੋਂ ਇਲਾਵਾ ਜਿਵੇਂ ਚੌਦਾਂ ਸੌ ਇੱਕ ਦੇ ਵਿੱਚ ਨੈਕ ਬਲਾਸਟ, ਯਾਨੀ ਕਿ ਗਰਦਨ ਤੋੜ ਜਾਂ ਘੰਡੀ ਰੋਗ ਆਪਾਂ ਕਹਿ ਦਿੰਦੇ ਹਾਂ, ਉਹ ਆ ਸਕਦਾ। ਤੇ ਉਸ ਤੋਂ ਇਲਾਵਾ ਜਿਹੜੀ ਆਪਣੀ ਫੂਸਾ ਚੁਤਾਲੀ ਏ, ਇਹਦੇ ਵਿੱਚ ਕਿਸਾਨ ਵੀਰੋ ਆਪਣਾ ਬਲਾਸਟ ਦੀ ਬਿਮਾਰੀ ਵੀ ਕਈ ਵਾਰ ਆਪਾਂ ਦੇਖ ਸਕਦੇ ਹਾਂ, ਜਾਂ ਬਰਾਊਨ ਸਪੋਟ ਜਾਂ ਆਪਣਾ ਬਲਾਸਟ ਦੀ ਬਿਮਾਰੀ ਵੀ ਆ ਸਕਦੀ ਹੈ। ਤੇ ਜਿਹੜੀ ਆਪਣੀ ਚੌਦਾਂ ਸੌ ਇੱਕ ਦੇ ਵਿੱਚ ਵੀ ਬਲਾਸਟ ਦੀ ਬਿਮਾਰੀ ਆਪਣੇ ਦੇਖਣ ਨੂੰ ਮਿਲ ਸਕਦੀ ਹੈ। ਤੇ ਜਿਹੜੇ ਆਪਣਾ ਪੀ ਇੱਕ ਸੌ ਛੱਬੀ ਵੈਰਾਈਟੀ ਹੈ, ਇਹਦੇ ਵਿੱਚ ਹਲਦੀ ਰੋਗ ਦੀ ਜ਼ਿਆਦਾ ਸਮੱਸਿਆ ਆਉਂਦੀ ਹੈ। ਉਹ ਤਾਂ ਆਉਂਦੀ ਹੈ, ਉਹ ਅਸੀਂ ਆਪਾਂ ਇੱਕ ਪਹਿਲਾਂ ਵੀਡੀਓ ਪਾ ਚੁੱਕੇ ਹਾਂ। ਜੇ ਆਪਾਂ ਯੂਰੀਆ ਸਹੀ ਸਮੇਂ ਪੂਰੀ ਕਰਦੇ ਨੇ ਤਾਂ ਉਹ ਵੀ ਜਿਹੜੀ ਬਿਮਾਰੀ ਆਪਣੀ ਬਹੁਤ ਘੱਟ ਦੇਖਣ ਨੂੰ ਮਿਲ ਸਕਦੀ ਹੈ। ਤੇ ਹੁਣ ਚਾਰ ਵੈਰਾਈਟੀਆਂ ਦੇ ਵਿੱਚ ਤਕਰੀਬਨ ਇੱਕ ਜਿਹੜੀ ਬਿਮਾਰੀ ਤਾਂ ਇਕੁਅਲ, ਯਾਨੀ ਕਿ ਬਰਾਬਰ ਆ ਸਕਦੀ ਹੈ ਸ਼ੀਤ ਬਲਾਈਟ ਦੀ। ਉਸ ਤੋਂ ਇਲਾਵਾ ਇੱਕ ਸਪਰੇਅ ਦੇ ਨਾਲ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ? ਇਹ ਆਪਾਂ ਕਿਸਾਨ ਵੀਰੋ ਤਾਂ ਕਰ ਸਕਦੇ ਹਾਂ ਜੇ ਤੁਸੀਂ ਆਪਣੀ ਵੈਰਾਈਟੀ ਦੇ ਹਿਸਾਬ ਦੇ ਨਾਲ ਕਿ ਤੁਸੀਂ ਵੈਰਾਈਟੀ ਕਿਹੜੀ ਲਗਾਈ ਹੈ, ਉਸ 'ਤੇ ਬਿਮਾਰੀਆਂ ਦਾ ਹਮਲਾ ਕਿਹੜਾ ਹੁੰਦਾ, ਉਸ ਵੈਰਾਈਟੀ 'ਤੇ ਕਿਹੜਾ ਬਿਮਾਰੀ ਦਾ ਹਮਲਾ ਆਉਂਦਾ, ਕਿਸ ਕਿਸ ਉੱਲੀ ਦਾ ਅਟੈਕ ਦੇਖਣ ਨੂੰ ਮਿਲਦਾ। ਜਿਵੇਂ ਇਕੱਤੀ ਦੇ ਵਿੱਚ ਜਾਂ ਇੱਕ ਸੌ ਦਸ ਦੇ ਵਿੱਚ ਤਕਰੀਬਨ ਸ਼ੀਤ ਬਲਾ ਬਲਾਈਟ ਦੀ ਬਿਮਾਰੀ ਤਾਂ ਆ ਸਕਦੀ ਹੈ, ਜੋ ਆਪਣੀਆਂ ਗਲਤੀਆਂ ਦੇ ਕਾਰਨ, ਵੱਧ ਯੂਰੀਆ ਪਾਉਣ ਦੇ ਕਾਰਨ ਜਾਂ ਜ਼ਿਆਦਾ ਆਪਾਂ ਪਾਣੀ ਖਿਲਾਰਨ ਦੇ ਕਾਰਨ। ਉਸ ਤੋਂ ਇਲਾਵਾ ਉਹਨਾਂ ਦੀ ਵੈਰਾਈਟੀਆਂ 'ਤੇ ਜਿਹੜਾ ਆਪਣਾ ਬਲਾਸਟ ਦੀ ਬਿਮਾਰੀ ਦੇਖਣ ਨੂੰ ਬਹੁਤ ਘੱਟ ਮਿਲਦੀ ਹੈ। ਫੂਸੇ ਚੁਤਾਲੀ ਦੇ ਵਿੱਚ ਬਲਾਸਟ ਦੀ ਬਿਮਾਰੀ ਵੀ ਆ ਸਕਦੀ ਹੈ। ਤੇ ਆਪਾਂ ਇੱਕ ਸਪਰੇਅ ਦੇ ਨਾਲ ਤਾਂ ਹੀ ਆਪਾਂ ਇੱਕ ਉੱਲੀਨਾਸ਼ਕ ਦੇ ਨਾਲ ਆਪਾਂ ਉੱਲੀ ਨੂੰ ਕੰਟਰੋਲ ਕਰ ਸਕਦੇ ਹਾਂ ਜੇ ਆਪਾਂ ਆਪਣੀ ਵੈਰਾਈਟੀ ਦੇ ਹਿਸਾਬ ਦੇ ਨਾਲ ਸਪਰੇਅ ਸਹੀ ਉੱਲੀਨਾਸ਼ਕ ਦੀ ਚੋਣ ਕਰਾਂਗੇ, ਤਾਂ ਹੀ ਆਪਾਂ ਇੱਕ ਉੱਲੀਨਾਸ਼ਕ ਦੇ ਨਾਲ ਵਧੀਆ ਆਪਾਂ ਉੱਲੀ ਨੂੰ ਕੰਟਰੋਲ ਕਰ ਸਕਦੇ ਹਾਂ, ਵਧੀਆ ਆਪਾਂ ਰਿਜ਼ਲਟ ਲੈ ਸਕਦੇ ਹਾਂ। ਆਪਾਂ ਨੂੰ ਨਜਾਇਜ਼ ਖਰਚੇ ਕਰਨ ਦੀ ਜ਼ਰੂਰਤ ਜਾਂ ਡਬਲ ਸਪਰੇਅ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਪਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸ ਵੈਰਾਈਟੀ ਤੇ ਆਪਾਂ ਨੂੰ ਕਿਹੜਾ ਉੱਲੀਨਾਸ਼ਕ ਦੀ ਸਪਰੇਅ ਆਪਾਂ ਨੂੰ ਕਰਨੀ ਚਾਹੀਦੀ ਹੈ। ਕਿਸਾਨ ਵੀਰ, ਜਿਹੜੀ ਆਪਣੀ ਸੁਪਰੀਮ ਇੱਕ ਸੌ ਦਸ ਏ, ਪੀ ਆਰ ਇੱਕ ਸੌ ਚੌਦਾਂ ਵੈਰਾਈਟੀ ਹੈ, ਇੱਕ ਸੌ ਇਕੱਤੀ, ਇੱਕ ਸੌ ਬੱਤੀ ਏ, ਜਿਨ੍ਹਾਂ ਤੇ ਬਲਾਸਟ ਦੀਆਂ ਬਿਮਾਰੀਆਂ ਨਹੀਂ ਆਉਂਦੀਆਂ ਪਰਮਲ ਝੋਨੇ ਦੇ ਵਿੱਚ, ਇਹਨਾਂ ਦੇ ਵਿੱਚ ਆਪਾਂ ਐਜ਼ੋਕਸੀਸਟ੍ਰੋਬਿਨ, ਯਾਨੀ ਕਿ ਇੱਕ ਸਟੂਡੀਓ ਵਾਲਾ ਟੈਕਨੀਕਲ, ਐਮੀ ਸਟਾਰ ਵਾਲਾ ਟੈਕਨੀਕਲ, ਹੈਗਜ਼ਾਕੋਨਾਜ਼ੋਲ, ਕਿਉਂਕਿ ਹੈਗਜ਼ਾਕੋਨਾਜ਼ੋਲ ਜਿਹੜਾ ਆਪਣੇ ਸ਼ੀਤ ਰੋਟ ਤੇ ਵੀ ਵਧੀਆ ਤਰੀਕੇ ਨਾਲ ਕੰਟਰੋਲ ਕਰਦਾ। ਤੇ ਇਹ ਪਿਛਲੇ ਸਾਲ ਦੇ ਵਿੱਚ, ਪਿਛਲੇ ਦੋ ਸਾਲਾਂ ਤੋਂ ਅਸੀਂ ਨੋਟ ਕਰ ਰਹੇ ਹਾਂ ਕਿ ਜਿਹੜਾ ਸ਼ੀਤ ਰੋਟ ਦੀ ਬਿਮਾਰੀ ਆਪਣੇ ਖੇਤਾਂ ਦੇ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਹੈ, ਇੱਕ ਸੌ ਇਕੱਤੀ ਦੇ ਵਿੱਚ ਤੇ ਆਪਣੇ ਸੁਪਰੀਮ ਇੱਕ ਸੌ ਦਸ ਦੇ ਵਿੱਚ ਤੇ ਫੂਸੇ ਚੁਤਾਲੀ ਦੇ ਵਿੱਚ ਵੀ। ਤੇ ਇਸ ਤੋਂ ਇਲਾਵਾ ਆਪਾਂ ਥਾਈਫਲੂਜਾਮਾਈਡ ਜਿਹੜਾ ਕਿ ਇਗਲੇਅਰ ਤੇ ਪਲਸਰ ਵਾਲਾ ਟੈਕਨੀਕਲ, ਇਹ ਜਿਹੜੇ ਚਾਰੇ ਟੈਕਨੀਕਲ ਨੇ ਆਪਾਂ ਆਪਣੀ ਇਹਨਾਂ ਵੈਰਾਈਟੀਆਂ ਤੇ ਆਪਾਂ ਕਰ ਸਕਦੇ ਹਾਂ, ਵਧੀਆ ਤਰੀਕੇ ਨਾਲ ਕੰਟਰੋਲ ਕਰੇਗਾ। ਜੇ ਤੁਸੀਂ ਇਹਨਾਂ ਵੈਰਾਈਟੀਆਂ ਤੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਵੇਂ ਐਮੀ ਸਟਾਰ ਵਾਲਾ ਟੈਕਨੀਕਲ, ਕਸਟੂਡੀ ਵਾਲਾ ਟੈਕਨੀਕਲ, ਹੈਗਜ਼ਾਕੋਨਾਜ਼ੋਲ ਤਾਂ ਆਪ ਵੀ ਯਾਨੀ ਕਿ ਕੋਈ ਸਸਤਾ ਕੋਈ ਮਹਿੰਗਾ ਟੈਕਨੀਕਲ ਨਹੀਂ ਹੈਗਾ।
ਤੇ ਇਹ ਟੈਕਨੀਕਲ ਜਾਂ ਆਪਣਾ ਥਾਈਫਲੂਜਾਮਾਈਡ ਆਪਾਂ ਹੋਰ ਕਿਸੇ ਵਧੀਆ ਕੰਪਨੀ ਦੇ ਵਿੱਚ ਲੈ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਆਪਾਂ ਕੰਪਨੀ ਵਧੀਆ ਲੈਣੀ ਹੈ, ਕੋਈ ਲੋਕਲ ਕੰਪਨੀ ਜਿਹਦਾ ਪਿਛਲਾ ਦੋ ਚਾਰ ਸਾਲ ਤੋਂ ਜਾਣੀ ਕਿ ਆਪਾਂ ਨੂੰ ਪਤਾ ਰਿਜ਼ਲਟ ਦੇਖਣ ਨੂੰ ਵਧੀਆ ਮਿਲਦੇ ਨੇ, ਕਿਸੇ ਨਾਮਵਰ ਕੰਪਨੀ ਹੀ ਦੀ ਆਪਾਂ ਇਹ ਦਵਾਈਆਂ ਵਰਤਣੀਆਂ ਨੇ। ਤੇ ਹੁਣ ਆ ਗਿਆ ਜੀ ਆਪਣਾ ਫੂਸਾ ਚੁਤਾਲੀ ਤੇ ਆਪਾਂ ਨੂੰ ਕਿਹੜੀ ਸਪਰੇਅ ਕਰਨੀ ਚਾਹੀਦੀ। ਇਹ ਆਪਣੀਆਂ ਚਾਰ ਜਿਹੜੇ ਟੈਕਨੀਕਲ ਨੇ, ਆਪਾਂ ਇਹਨਾਂ ਵੈਰਾਈਟੀਆਂ ਤੇ ਆਪਾਂ ਵਰਤ ਸਕਦੇ ਹਾਂ। ਤੇ ਹੁਣ ਆ ਗਈ ਜੀ ਆਪਣੀ ਫੂਸਾ ਚੁਤਾਲੀ ਦੇ। ਇਹਨਾਂ ਤੇ ਕਿਸਾਨ ਵੀਰੋ, ਜੇਕਰ ਆਪਾਂ ਪਿਛਲੇ ਸਾਲ ਆਪਣੇ ਤਜਰਬੇ ਦੀ ਗੱਲ ਦੱਸੀਏ ਤਾਂ ਤਕਰੀਬਨ ਜਿਹੜੇ ਅਵਾਂਸਰ ਗਲੋ ਏ, ਜਿਹਦੇ ਵਿੱਚ ਏਜ਼ੋਕਸੀਸਟ੍ਰੋਬਿਨ ਪਲੱਸ ਮੈਨਕੋਜੇਬ ਛਿਆਹਠ ਪੁਆਇੰਟ ਸੱਤ ਪਰਸੈਂਟ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਇੱਕ ਆਪਣੀ ਯੂਪੀਐਲ ਦੀ ਇਹ ਅਵਾਂਸਰ ਗਲੋ ਆਉਂਦੀ ਏ, ਬਹੁਤ ਵਧੀਆ, ਇੱਕ ਜ਼ਿੰਕ ਤੇ ਮੈਗਨੀਜ਼ ਬੇਸਡ ਹੁੰਦਾ, ਜਿਹਦੇ ਨਾਲ ਜਿਹੜਾ ਝੋਨਾ ਆਪਣਾ ਹਰਿਆ ਭਰਿਆ ਰਹਿੰਦਾ। ਇਹ ਸ਼ੀਥ ਬਲਾਈਟ ਤੇ ਬਲਾਸਟ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਕੰਟੈਕਟ ਤੇ ਸਿਸਟੈਮਿਕ ਇਹ ਤੁਸੀਂ ਕਰ ਸਕਦੇ ਹੋ। ਇਸ ਦਾ ਕਿਸਾਨ ਵੀਰੋ ਬਹੁਤ ਵਧੀਆ ਰਿਜ਼ਲਟ ਹੈ, ਕਿਉਂਕਿ ਜਿਹੜਾ ਫੂਸਾ ਚੁਤਾਲੀ ਵੈਰਾਈਟੀ ਇੱਕ ਲੰਮੇ ਸਮੇਂ ਵਾਲੀ ਵੈਰਾਈਟੀ ਹੈ। ਇਸ ਤੇ ਆਪਾਂ ਨੂੰ ਜਿਹੜੇ ਵਧੀਆ ਟੈਕਨੀਕਲੀ ਕਰਨੀ ਚਾਹੀਦੀ। ਜਾਂ ਤਾਂ ਤੁਸੀਂ ਅਵਾਂਸਰ ਗਲੋ ਕਰ ਸਕਦੇ ਹੋ, ਅਵਤਾਰ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਜੋਕਸੀਸਟ੍ਰੋਬਿਨ ਜਿਹੜਾ ਕਿ ਆਪਣਾ ਕਸਟੋਡੀਓ ਬਾਈ ਨੇਮ ਜਾਂ ਆਪਣਾ ਐਮਿਸਟਾਰ ਬਾਈ ਨੇਮ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਕੰਪਨੀ ਵਧੀਆ ਮਿਲ ਜਾਂਦੀ ਹੈ ਤਾਂ ਤੁਸੀਂ ਉਹ ਵੀ ਇਸ ਜਿਹੜੇ ਆਪਣੇ ਫੂਸਾ ਚੁਤਾਲੀ ਤੇ ਕਰ ਸਕਦੇ ਹੋ। ਇਸ ਤੋਂ ਇਲਾਵਾ ਕਿਸਾਨ ਵੀਰੋ ਆਉਂਦਾ ਆਪਣਾ ਜਿਵੇਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ। ਇਸ ਵੈਰਾਈਟੀ ਦੇ ਜਿਵੇਂ ਆਪਾਂ ਦੇਖਦੇ ਹਾਂ ਕਿ ਹਲਦੀ ਰੋਗ ਦੀ ਜਿਹੜੀ ਦਿੱਕਤ ਜਾਂ ਸਮੱਸਿਆ ਜ਼ਿਆਦਾ ਆਉਂਦੀ ਹੈ, ਇਸ ਨੂੰ ਕੰਟਰੋਲ ਕਰਨ ਵਾਸਤੇ ਆਪਣੇ ਕੋਲ ਦੋ ਆਪਸ਼ਨਾਂ ਨੇ। ਇੱਕ ਤਾਂ ਆਪਾਂ ਗਲੀਲੀਓ ਵੇ ਕਰ ਸਕਦੇ ਹਾਂ, ਇੱਕ ਆਪਣਾ ਕਾਪਰ ਬੇਸਡ। ਤੇ ਜੇਕਰ ਆਪਾਂ ਕਿਸਾਨ ਵੀਰੋ ਗਲੀਲੀਓ ਵੇ ਕਰਦੇ ਹਾਂ, ਇਹਦੇ ਨਾਲ ਹੁੰਦਾ ਕਿ ਇੱਕ ਤਾਂ ਇਹ ਸ਼ੀਥ ਬਲਾਈਟ ਤੇ ਵੀ ਕੰਮ ਕਰੂਗੀ, ਉਸ ਤੋਂ ਇਲਾਵਾ ਇਹ ਫਿਰ ਆਪਣੇ ਜਿਹੜਾ ਹਲਦੀ ਰੋਗ ਤੇ ਯਾਨੀ ਕਿ ਜਿਹਨੂੰ ਆਪਾਂ ਫਾਲਸ ਸਮੱਟ ਕਹਿੰਦੇ, ਉਸ ਨੂੰ ਵੀ ਕੰਟਰੋਲ ਕਰਦੀ। ਇਹ ਆਪਾਂ ਸਪਰੇਅ ਗੋਭ ਦੇ ਵਿੱਚ ਕਰਨੀ ਹੈ ਤੇ ਆਪਾਂ ਇਸ ਤਰ੍ਹਾਂ ਇੱਕ ਸਪਰੇਅ ਦੇ ਨਾਲ ਦੋਨੋਂ ਬਿਮਾਰੀਆਂ ਦਾ ਕੰਟਰੋਲ ਕਰ ਸਕਦੇ ਹਾਂ। ਅੱਗੇ ਆ ਗਈ ਕਿਸਾਨ ਵੀਰੋ ਜਿਹੜੀ ਆਪਣੀ ਬਾਸਮਤੀਆਂ ਦੇ ਜਿਵੇਂ ਚੌਦਾਂ ਸੌ ਇੱਕ ਤੇ ਆਪਣੀ amistar top, amistar top ਜਿਹੜੀ ਕਿ ਆਪਣੀ ਨੈਕ ਬਲਾਸਟ ਯਾਨੀ ਕਿ ਘੰਡੀ ਰੋਗ ਤੇ ਵੀ ਕਾਫੀ ਹੱਦ ਤੱਕ ਕੰਟਰੋਲ ਕਰਦੀ ਹੈ। ਆਪਾਂ ਚੌਦਾਂ ਸੌ ਇੱਕ ਤੇ ਕੋਸ਼ਿਸ਼ ਕਰੋਗੇ ਆਪਾਂ amistar top ਬਾਈ ਨੇਮ ਕਰੋ ਤਾਂ ਬਹੁਤ ਵਧੀਆ। ਜੇ ਤੁਹਾਨੂੰ ਕਿਸੇ ਕੰਪਨੀ ਵਧੀਆ ਭਰੋਸੇਮੰਦ ਤੁਹਾਨੂੰ ਕੰਪਨੀ ਹੈਗੀ ਮਿਲਦੀ ਹੈ ਤਾਂ ਤੁਸੀਂ ਉਸ ਕੰਪਨੀ ਦਾ ਵੀ ਕਰ ਸਕਦੇ ਹੋ, ਪਰ ਮੇਰੇ ਤਜਰਬੇ ਅਨੁਸਾਰ ਜਿਹੜੀ ਆਪਾਂ ਨੂੰ ਚੌਦਾਂ ਸੌ ਇੱਕ ਤੇ ਬਾਈ ਨੇਮ ਹੀ ਆਪਾਂ ਨੂੰ ਜਿਹੜੀ ਸਪਰੇਅ ਆਪਾਂ ਨੂੰ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਆਪਾਂ ਐਮੀ ਸਟਾਰ ਅਵਤਾਰ ਵੀ ਕਰ ਸਕਦੇ ਹਾਂ, ਨਟੀਵੋ ਵੀ ਕਰ ਸਕਦੇ ਹਾਂ। ਤੇ ਜੇਕਰ ਤੁਹਾਡੇ ਕਿਸਾਨ ਵੀਰੋ ਕਿਸੇ ਗਲਤੀ ਦੇ ਕਾਰਨ ਜਾਂ ਤੁਸੀਂ ਸਪਰੇਅ ਲੇ ਕਰਨ ਦੇ ਲੇਟ ਹੋ ਗਏ ਹੋ, ਜਾਂ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਦੀ ਸਮੱਸਿਆ ਦੇ ਕਾਰਨ ਯੂਰੀਆ ਵੱਧ ਪੈਣ ਦੇ ਕਾਰਨ ਬਿਮਾਰੀ ਤੁਹਾਡੇ ਖੇਤਾਂ ਵਿੱਚ ਜਲਦੀ ਆ ਚੁੱਕੀ ਹੈ, ਤਾਂ ਤੁਸੀਂ ਫਿਰ ਉਦੋਂ ਜਦੋਂ ਤੁਹਾਡੇ ਖੇਤ ਵਿੱਚ ਬਿਮਾਰੀ ਆ ਚੁੱਕੀ ਹੈ ਤਾਂ ਫਿਰ ਕੋਸ਼ਿਸ਼ ਕਰੋ ਜਿਵੇਂ ਅਮਾਂਸਰ ਗਲੋ ਕੰਟੈਕਟ ਪਲੱਸ ਸਿਸਟੈਮਿਕ ਜਾਂ ਅਵਤਾਰ, ਇਹਨਾਂ ਦੀ ਸਪਰੇਅ ਆਪਾਂ ਕਰ ਸਕਦੇ ਹਾਂ ਤੇ ਆਪਾਂ ਇਹਨਾਂ ਜਿਹੜੀ ਉੱਲੀ ਦੀਆਂ ਬਿਮਾਰੀਆਂ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਤਾਂ ਹੀ ਆਪਾਂ ਕਿਸਾਨ ਇੱਕੋ ਸਪਰੇਅ ਦੇ ਨਾਲ ਆਪਾਂ ਉੱਲੀਆਂ ਨੂੰ ਕੰਟਰੋਲ ਕਰ ਸਕਦੇ ਹਾਂ। ਜੇਕਰ ਆਪਾਂ ਆਪਣੀ ਵੈਰਾਈਟੀ ਦੇ ਹਿਸਾਬ ਦੇ ਨਾਲ ਕਿਹੜੀ ਕਿਸਮ ਲਗਾਈਏ, ਕਿਹੜੀ ਕਿਸਮ ਦੇ ਵਿੱਚੋਂ ਕਿਹੜੀ ਉੱਲੀ ਦੀ ਬਿਮਾਰੀ ਆ ਸਕਦੀ, ਉਸ ਹਿਸਾਬ ਦੇ ਨਾਲ ਜੇਕਰ ਆਪਾਂ ਉੱਲੀਨਾਸ਼ਕ ਦੀ ਚੋਣ ਕਰਦੇ ਹਾਂ ਤਾਂ ਹੀ ਆਪਾਂ ਇੱਕੋ ਉੱਲੀਨਾਸ਼ਕ ਦੇ ਨਾਲ ਵਧੀਆ ਰਿਜ਼ਲਟ ਲੈ ਸਕਦੇ ਹਾਂ। ਜੇ ਤੁਸੀਂ ਬਾਏ ਨੇਮ ਨਹੀਂ ਕਰਨੀ ਚਾਹੁੰਦੇ, ਜਿਵੇਂ ਐਮੀ ਸਟਾਰ ਜਾਂ ਕਸਟੋਡੀਆ, ਤਾਂ ਕਿਸੇ ਵਧੀਆ ਕੰਪਨੀ ਦੀ ਵੀ ਤੁਸੀਂ ਇਹ ਆਪਣੇ ਟੈਕਨੀਕਲ ਵਰਤ ਸਕਦੇ ਹੋ।